ਮੈਂ ਮੇਰੇ ਨਾਲ ਦੇ ਬੰਦਿਆਂ ਨੂੰ ਵੀ ਤੇ ਜਦੋਂ ਕੋਈ ਵੀ ਬੰਦਾ ਮੇਰੇ ਤੋਂ ਰਾਏ ਮੰਗਦਾ, ਮੈਂ ਉਹਨੂੰ ਇੱਕ ਗੱਲ ਕਹਿਣਾ ਹੁੰਦਾ, ਬਾਈ ਘੋੜੀ ਭਾਵੇਂ ਇੱਕ ਰੱਖ ਲਾ ਪਰ ਚੰਗੀ ਰੱਖ ਲਾ, ਚੰਗੇ ਪੈਸੇ ਲਾ ਕੇ ਇੱਕ ਚੰਗੀ ਘੋੜੀ ਲੈ ਲਾ। ਤੇ ਉਵੇਂ ਹੀ ਦੋਸਤੋ ਤੁਹਾਡੇ ਵਾਸਤੇ ਇਹ ਘੋੜੀ ਵੀ ਆਜੂਗੀ ਤੇ ਵਛੇਰੀ ਵੀ ਆਜੂ ਇਹਦੇ ਮਗਰ, ਯਾਨੀ ਕਿ ਇੱਕ ਨਾਲ ਇੱਕ ਵਾਲਾ ਕੰਮ ਹੋ ਗਿਆ। ਤੇ ਆਜੋ ਆਪਾਂ ਡਿਟੇਲ 'ਚ ਸਾਰੀ ਜਿਹੜੀ ਆ ਉਹ ਗੱਲਬਾਤ ਕਰਦੇ ਹਾਂ। ਤੁਹਾਨੂੰ ਮੈਂ ਦੱਸੂ ਕਿਹੜੇ ਘੋੜੇ ਦੀ ਆ ਇਹ, ਕਿਹੜੇ ਘੋੜੇ ਦੀ ਇਹਦੇ ਮਗਰ ਬੱਚੀ ਆ, ਕਿਹੜੇ ਘੋੜੇ ਤੋਂ ਗੱਭਣ ਹੈ। ਆਪਾਂ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਦੋਸਤੋ। ਪੇਜ ਆਪਣਾ ਫੋਲੋ ਕਰ ਦਿਓ ਜੀ, YouTube channel ਆਪਣਾ ਸਬਸਕ੍ਰਾਈਬ ਕਰ ਦਿਓ। ਇਹ ਘੋੜੀ ਦੋਸਤੋ ਕਮੈਤ ਰੰਗ ਦੀ ਹੈ, ਜਿਹਦੀ ਕਿ ਤਿੰਨ ਪੈਰ ਚਿੱਟੇ, ਮੱਥੇ ਪਟਾ ਮਾਰਕਿੰਗ ਆ। ਘੋੜੀ ਬਾਲ ਭੌਰੀਆਂ ਦੀ ਐਨ ਬਿਲਕੁਲ ਕਲੀਅਰ ਆ ਜੀ। ਘੋੜੀ ਦੀ ਸੱਠ ਇੰਚ ਹਾਈਟ ਹੈ ਤੇ ਇਹ ਨਿਊ ਤੂਫਾਨ ਘੋੜੇ ਦੀ ਬੱਚੀ ਹੈ ਜੀ। ਬੀਕਾਨੇਰ ਦੇ ਵਿੱਚ ਇਹਦਾ ਫਾਦਰ ਹੈ ਜਿਹੜਾ ਉਹ ਇਸ ਟਾਈਮ ਸਟੇਬਲ ਆ, ਉਹ ਘੋੜੇ ਦੀ ਬੱਚੀ ਆ ਤੇ ਢਾਈ ਮਹੀਨਿਆਂ ਦੀ ਵਛੇਰੀ ਹੈ ਜੀ ਇਹਦੇ ਮਗਰ SHAPTASH ਘੋੜੇ ਦੀ। SHAPTASH ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਕਾਲੇ ਕਾਂਟੇ ਦਾ ਡਾਇਰੈਕਟ ਬੱਚਾ, ਉਸ ਘੋੜੇ ਦੀ ਇਹ ਬੱਚੀ ਹੈ, ਯਾਨੀ ਕਿ ਕਾਲੇ ਕਾਂਟੇ ਘੋੜੇ ਦੀ ਪੋਤੀ ਹੈਗੀ, SHAPTASH ਦੀ ਇਹਦੇ ਮਗਰ ਬੱਚੀ ਹੈਗੀ ਹੈ ਜੀ। ਠੀਕ ਹੈ ਜੀ। ਇਹ ਘੋੜੀ ਚਾਲੀ ਦਿਨਾਂ ਦੀ ਗੱਭਣ ਚੈੱਕ ਪਾਸ ਹੈ ਜੀ RAJVIRAT ਘੋੜੇ ਤੋਂ। RAJVIRAT ਜਿਹੜਾ ਘੋੜਾ ਹੈ ਉਹ ਵੀਰ ਹੋਣਾਂ ਦੇ ਕੋਲ ਹੀ ਆ, ਬਾਈ ਰਣਦੀਪ ਦੇ ਕੋਲੇ, ਤੇ ਉਸ ਤੋਂ ਇਹ ਜਿਹੜੀ ਹੈ ਉਹ ਗੱਭਣ ਚੈੱਕ ਪਾਸ ਹੈ ਜੀ, ਬਾਲ ਭੌਰੀਆਂ ਦੀ ਸਾਫ ਆ। ਤੇ ਬਾਈ ਕਹਿੰਦਾ ਜੇ ਕੋਈ ਬੰਦਾ ਇੱਛੁਕ ਹੈਗਾ ਲਿਜਾਣ ਦਾ ਘੋੜੀ ਤਾਂ ਆਪਾਂ ਬਹਿ ਕੇ ਗੱਲਬਾਤ ਕਰ ਲਾਂਗੇ ਤੇ ਆਪਾਂ ਘੋੜੀ ਕਹਿੰਦਾ ਦੇ ਦਾਂਗੇ। ਤੇ ਬਾਕੀ ਜਿਹੜੀ ਘੋੜੀ ਆ ਦੋਸਤੋ ਸਵਾਰੀ ਦੀ ਪਾਸ ਹੈ, ਬਾਲ ਭੌਰੀਆਂ ਦੀ ਵੀ ਪਾਸ ਹੈ, ਵੀ ਜਿੰਨੀ ਹਾਈਟ ਦੇ ਵਿੱਚ ਘੋੜੀ ਆ ਉਹ ਘੋੜੀ ਆ, ਵਾਕਈ ਘੋੜੀ ਆ, ਕੁਆਲਿਟੀਦਾਰ ਘੋੜੀ ਆ ਜੀ, ਬਰੀਡਿੰਗ ਵਾਲੀ ਘੋੜੀ ਆ। ਤੇ ਜੇ ਕੋਈ ਮੇਰਾ ਭਰਾ ਨਵੀਂ ਰੱਖਣਾ ਚਾਹੁੰਦਾ ਹੈ, ਇੱਛਾ ਹੈਗੀ ਹੈ ਵੀ ਚੰਗੀ ਘੋੜੀ ਹੋਵੇ, ਚੰਗੀ ਬਰੀਡਿੰਗ ਕਰਾਂ ਮੈਂ ਚੰਗੇ ਘੋੜੇ ਤੋਂ ਭਰਾ ਕੇ, ਤਾਂ ਉਸ ਬੰਦੇ ਵਾਸਤੇ ਇਹ ਜਿਹੜੀ ਘੋੜੀ ਆ ਉਹ ਬਿਲਕੁਲ ਪਰਫੈਕਟ ਹੈ। ਤੁਸੀਂ ਬੇਚਿੰਤ ਹੋ ਕੇ ਭਰਾ ਦੇ ਨਾਲ ਗੱਲਬਾਤ ਕਰਕੇ ਇਹ ਘੋੜੀ ਨੂੰ ਖਰੀਦ ਸਕਦੇ ਹੋ। ਬਾਕੀ ਜਿਹੜੀ ਇਹ ਘੋੜੀ ਹੈ ਜੀ ਉਹ ਗੰਗਾ ਨਗਰ ਏਰੀਏ ਦੇ ਵਿੱਚ ਹੈ। ਬਾਈ ਰਣਦੀਪ ਬਹੁਤ ਵਧੀਆ ਬੰਦਾ। ਬਾਕੀ ਜੇ ਤੁਸੀਂ ਮੇਰਾ ਨਾਂ ਲੈ ਕੇ ਘੋੜੀ ਖਰੀਦਣ ਜਾਓਗੇ ਤਾਂ ਤੁਹਾਡਾ ਬਹੁਤ ਵਧੀਆ ਮਾਣ ਤਾਨ ਕਰਕੇ ਤੋਰੂਗਾ। ਤੇ ਕਰ ਲਓ ਭਰਾ ਨਾਲ ਕੰਟੈਕਟ, ਪੇਜ ਫੋਲੋ ਕਰ ਦਿਓ, ਵੀਡੀਓ ਸ਼ੇਅਰ ਕਰ ਦਿਓ ਜੀ ਆਪਣੀ।